ਬਹੁਤ ਹੀ ਭਾਗਾਂ ਵਾਲਾ ਦਿਨ ਸ਼ਨੀਵਾਰ ਬਾਰਾਂ ਜੁਲਾਈ ਦੋ ਹਜ਼ਾਰ ਪੱਚੀ। ਇਤਿਹਾਸਕ ਸਥਾਨ, ਸਮਾਧੀ ਸਥਲ ਬਾਬਾ ਸੁਖਾਨੰਦ ਜੀ, ਬਾਬਾ ਮੱਠ ਤੇ ਤੁਹਾਨੂੰ ਸਵੇਰ ਦੇ ਦਰਸ਼ਨ ਕਰਵਾ ਰਹੇ ਹਾਂ। ਦਰਸ਼ਨ ਕਰੋ, ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਵੀਰ ਹਨੂਮਾਨ ਜੀ, ਪਵਨ ਪੁੱਤਰ ਵੀਰ ਹਨੂਮਾਨ ਜੀ ਸਭ ਦੀਆਂ ਮਨੋਕਾਮਨਾ ਪੂਰਨ ਕਰਨਗੇ। ਇਹ ਦਰਬਾਰ ਤੋਂ ਜੋ ਵੀ ਕੁਝ ਮੰਗੋਗੇ, ਹਰ ਹਾਲ ਦੇ ਵਿੱਚ ਤੁਹਾਨੂੰ ਇਸ ਦਰਬਾਰ ਤੋਂ ਮਿਲੇਗਾ। ਇਸ ਲਈ ਬਾਬਾ ਮੱਠ ਜੀ ਦੇ ਦਰਬਾਰ ਤੇ ਆਓ, ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਹਰ ਰੋਜ਼ ਤੁਹਾਨੂੰ ਪੇਜ ਤੇ ਬਾਬਾ ਸੁਖਾਨੰਦ ਜੀ ਦੇ ਸਵੇਰ ਸਵੇਰ ਦੇ ਦਰਸ਼ਨ ਕਰਵਾਏ ਜਾਂਦੇ ਹਨ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ। ਮੈਂ ਤੁਹਾਡਾ ਆਪਣਾ Vijay Sharma, Vijay studio, school road, Tapa. ਜੈ ਬਾਬਾ ਮੱਠ ਦੀ।